ਅਗਰ ਨਗਰ ਸੋਸਾਇਟੀ ਵਿੱਚ ਰਿਪਬਲਿਕ ਡੇ ਮਨਾਇਆ ਜਾ ਰਿਹਾ ਸਰ।
सुचारू ढंग से चलाया, इसके लिए आपका बहुत धन्यवाद।
मेरा नाम शिव नारायण गुप्ता है। मैं एक रघुनाथ सेवा दल का सदस्य हूँ।
आप भी नाश्ता करके जाएं, धन्यवाद।
हमारे साथ में हमारे चरणदास अग्रवाल जी, जो कि वाइस चेयरमैन हैं, और हमारे प्रधान जी श्री दीपक जैन जी और हमारे सेक्रेटरी श्री सुंदर गर्ग जी और कैशियर राज गोयल जी हैं। हमारी रघुनाथ सेवा दल बहुत ही काम करती है, अच्छा काम करती है, जो कि धर्म के ऊपर, समाज के ऊपर और सारे गरीब तबके के ऊपर काम करती है।
ਜੀ।
हमारा जो गणतंत्र दिवस है और स्वतंत्रता दिवस है, जो इंडिपेंडेंस डे है, वो भी हम पूरे जोर शोर से मनाते हैं।
ਜੀ।
और आज का जो सत्तरवां गणतंत्र दिवस है, वो हमने बहुत ही धूमधाम से मनाया है, जिसमें कि हमारे रमेश गोयल जी उसमें चीफ गेस्ट है और हमारे जो उनको सलामी दी गई है, झंडे को सलामी दी गई है, झंडा लहराया गया है।
ਜੀ। ਜੀ।
हमारा रघुनाथ सेवा दल का एक वार्षिक जागरण होता है और इसके साथ साथ समाज सेवा के कार्य भी बहुत हम करते हैं। जैसे कि हम चालीस दिन के लिए हर रोज़ सुबह ठंडी में चाय का लंगर और ब्रेड पकौड़ा और हलवा, इसके साथ साथ आलू के परांठे भी लोगों को सर्व करते हैं। ये मानव सेवा का कार्य हमारे रघुनाथ सेवा दल बहुत धूमधाम से करता है।
ਜੀ।
ऐसे ही मैं कोशिश कर, करेंगे हम रघुनाथ सेवा दल में कि हम ऐसे ही कोई और धर्म के कार्य जो है करते रहें। बहुत बहुत धन्यवाद, बहुत बहुत धन्यवाद।
ਦੋਸਤੋ, ਅੱਜ ਅਸੀਂ ਇਹ ਸਤੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਇਹ ਸਾਡੇ ਲਈ ਅੱਜ ਬਹੁਤ ਹੀ ਸ਼ੁਭ ਦਿਨ ਹੈ ਕਿ ਅੱਜ ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਲੀਗਲ ਰਾਈਟ ਦਿੱਤਾ ਸੀਗਾ ਕਿ ਤੁਸੀਂ ਕੋਈ ਵੀ ਸਰਕਾਰ ਅਗਰ ਬਣਾਉਣੀ ਹੈ ਤਾਂ ਤੁਹਾਡੀ ਵੋਟ ਨਾਲ ਹੀ ਬਣੂਗੀ ਔਰ ਤੁਹਾਡੇ ਵੋਟ ਤੋਂ ਬਿਨਾਂ ਇਹ ਦੇਸ਼ ਦੇ ਉੱਤੇ ਸ਼ਾਸਨ ਨਹੀਂ ਕਰ ਸਕਦੇ।
ਜੀ।
ਅੱਜ ਅਸੀਂ ਬਾਬਾ ਸਾਹਿਬ ਨੂੰ ਤੇ ਉਹਦੀ ਸਾਰੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਮਿਹਨਤ ਕਰਕੇ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ। और मैं उन्होंने यही कहूँगा कि जिनके आने से बदल जाए ज़माने की रविश, ऐसे इंसान जो आते हैं तो कम आते हैं।
ਜੀ।
अरे कौन कहता है कि बदल जाता है ज़माना अक्सर, मर्द वो हैं जो ज़माने को बदल देते हैं।
ਜੀ।
मैं आज के दिन अपने देशवासियों को बहुत लाख लाख बधाई देता हूँ और श्री रघुनाथ सेवा दल से ये दुआ करता हूँ कि वह हर साल इसी तरह पंद्रह अगस्त छब्बीस जनवरी का दिन मनाते रहें और अपने शहीदों को जो नमन करते रहें और उनको सलामी देते रहें।
ਜੀ।
धन्यवाद।
Thank
ਸਤੱਤਰਵੇਂ ਗਣਤੰਤਰ ਦਿਵਸ ਤੇ ਅਸੀਂ ਇੱਥੇ ਰਘੁਨਾਥ ਸੇਵਾ ਦਲ ਦੇ ਥਰੂ ਅਗਰ ਨਗਰ ਏ ਬਲਾਕ ਦੇ ਵਿੱਚ ਮਨਾਇਆ ਗਿਆ ਹੈ ਤੇ ਮੈਂ ਸੰਜੀਵ ਅਰੋੜਾ ਜੀ ਤੇ ਉਹਨਾਂ ਦੇ ਪਰਿਵਾਰ ਦੀ ਤਰਫੋਂ ਸਾਰੇ ਲੁਧਿਆਣਾ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਇਹਦੀ ਵਧਾਈ ਦਿੰਦਾ।
ਜਦ ਆਪਸ ਵਿੱਚ ਬੜੀ ਅਮਨ ਸ਼ਾਂਤੀ ਬਣੀ ਰਹੇ ਸਰ, ਕਿਸ ਤਰ੍ਹਾਂ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜਾ ਆਪਣਾ ਕਨਸਟੀਟਿਊਸ਼ਨ ਹੈ, ਇਹਦਾ ਇੱਕ ਜਿਹੜਾ ਮੇਜਰ ਪਿਲਰ ਹੈ, ਉਹ ਇਹ ਕਹਿੰਦਾ ਹੈ ਕਿ equality for all and justice for all।
ਜੀ।
ਤੇ ਮੈਂ ਸਭ ਦੇਸ਼ ਵਾਸੀਆਂ ਨੂੰ ਇਹੀ ਕਹੂੰਗਾ ਕਿ ਆਪਾਂ ਇਹ ਆਪਾਂ ਬਰਾਬਰੀ ਦੇ ਨਾਲ ਲੋਕਾਂ ਨਾਲ ਮਿਲੀਏ ਜੁਲੀਏ ਤੇ ਆਪਣਾ ਪਿਆਰ ਵਧਾਈਏ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੁਧਿਆਣਾ ਵਾਸੀਆਂ ਨੂੰ ਵੀ ਆਏ ਹੋ ਤੁਸੀਂ ਗਣਤੰਤਰ ਦਿਵਸ?
ਦੇਖੀਏ, ਮੈਂ ਲੁਧਿਆਣਾ ਵਾਸੀਆਂ ਨੂੰ ਇਹੀ ਕਹੂੰਗਾ ਰਿਪਬਲਿਕ ਡੇ ਤੇ ਕਿ ਭਾਈਚਾਰਾ ਬਣਾ ਕੇ ਰੱਖੀਏ।
ਚਰਨਦਾਸ ਅਗਰਵਾਲ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ?
ਮੈਂ ਰਘੁਨਾਥ ਸੇਵਾ ਦਲ ਦੇ ਪੈਟਰਨ ਦੇ ਰਾਹੀਂ ਦੇ ਰਹੇ। ਅਸੀਂ ਅੱਜ ਸਤੱਤਰਵਾਂ ਆਪਣੇ ਗਣਤੰਤਰ ਦਿਵਸ ਮਨਾ ਰਹੇ ਹਾਂ।
ਜੀ।
ਇਸ ਮੌਕੇ 'ਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਝੰਡਾ ਲਹਿਰਾਇਆ ਹੈ, ਝੰਡੇ ਨੂੰ ਸਲਾਮੀ ਦਿੱਤੀ ਹੈ ਔਰ ਦੇਸ਼ ਭਗਤੀ ਦੇ ਗੀਤ ਗਾਏ ਹੈ।
ਜੀ।
ਸਾਡੇ ਰਮੇਸ਼ ਗੋਇਲ ਜੀ, ਗੋਇਲ ਐਂਡ ਗੋਇਲ ਇੰਟਰਨੈਸ਼ਨਲ ਤੋਂ ਸਾਡੇ ਅੱਜ ਚੀਫ ਗੈਸਟ ਸੀਗੇ ਔਰ ਇਸ ਤੋਂ ਇਲਾਵਾ ਸਾਡੇ ਸਾਰੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਹੈ, ਅਗਰ ਨਿਵਾਸੀ ਵੀ ਇਹਦੇ ਨਾਲ ਸਾਡੇ ਸ਼ਾਮਲ ਹੋਏ ਹੈ। ਇਸ ਤੋਂ ਇਲਾਵਾ ਸਾਡੇ ਸਾਲ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਉਹਨਾਂ 'ਚ ਮਹਾਮਾਈ ਦਾ ਚੌਕੀ, ਜਿਹੜੀ ਕਿ ਇਕੱਤੀਵੀਂ ਚੌਕੀ ਅਸੀਂ ਕਰ ਚੁੱਕੇ ਹਾਂ, ਔਰ ਮਹਾਮਾਈ ਦੀ ਚਾਹ ਦੀ ਸੇਵਾ, ਗਰਮੀਆਂ 'ਚ ਠੰਡੇ ਮਿੱਠੇ ਜਲ ਦੀ ਛਬੀਲ, ਇਹ ਸਿਲਾਈ ਸਕੂਲ ਚੱਲ ਰਿਹਾ ਸਾਡਾ ਗਰੀਬ ਬੱਚਿਆਂ ਵਾਸਤੇ ਪਿਛਲੇ ਅਠਾਈ ਸਾਲ ਤੋਂ।
ਜੀ। ਜੀ।
ਉਹ ਇਸ ਤਰ੍ਹਾਂ ਹੀ ਹੋਰ ਕਾਰਜ ਸਾਲ 'ਚ ਹੁੰਦੇ ਰਹਿੰਦੇ ਹੈ। ਬਾਲਾ ਦੀ ਚੌਕੀ ਹੁੰਦੀ ਹੈ, ਹੋਰ ਸਾਰੇ ਸੇਵਾ ਦੇ ਕਾਰਜ ਹੁੰਦੇ ਆ ਔਰ ਅਸੀਂ ਕੋਸ਼ਿਸ਼ ਕਰਾਂਗੇ ਸੇਵਾ ਕਰਾਂਗੇ ਵੀ ਹੋਰ ਵਧਾਈਏ।
ਜੀ।
ਧੰਨਵਾਦ।
Thank thank.